ਤਾਂ ਜਿਹੜੀ ਸਟ੍ਰਾਈਕ ਆ ਬਾਰ ਐਸੋਸੀਏਸ਼ਨ ਵੱਲੋਂ ਕੀਤੀ ਗਈ ਆ, ਬਾਈ ਜੀ, ਕੀ ਜਿਹੜਾ ਅੱਜ ਇੱਥੇ ਮਸਲਾ ਹੋਇਆ ਕਿ ਉਸ ਤੋਂ ਬਾਅਦ ਤੁਹਾਨੂੰ ਸਟ੍ਰਾਈਕ ਕਰਨੀ ਪਈ ਇੱਥੇ?
ਯਾਰ ਪਤਾ ਕੀ ਆ, ਸਾਡਾ ਨਾ ਜੁਡੀਸ਼ੀਅਲ ਸਟਾਫ ਹੈ, ਅਸੀਂ ਸਾਰਾ ਜੁਡੀਸ਼ੀਅਲ ਸਟਾਫ ਸਾਡਾ ਵਧੀਆ, ਉਹ ਚ ਕੁਝ ਬੰਦੇ ਹੀ ਨੇ ਜਿਹੜੇ ਕਿ ਨਾ ਅਬਵ ਦੀ ਲਾਅ ਹੋ ਗਏ, ਅਬਵ ਦੀ ਲਾਅ, ਯਾਨੀ ਉਹਨਾਂ ਨੂੰ ਮੈਜੈਸਟੀ ਆਫ ਲਾਅ 'ਚ ਰਹਿਣਾ ਨਹੀਂ ਆਉਂਦਾ।
ਹਾਂ। ਹੂੰ। ਹੂੰ।
ਅਗਰ ਐਸੀ ਕੋਈ ਚੀਜ਼ ਆਪਣੇ ਰਾਈਟ ਵਾਸਤੇ ਮੰਗ ਲਈ ਤਾਂ ਕੀ ਹੋ ਗਿਆ ਯਾਰ?
ਬਿਲਕੁਲ।
ਆਪਾਂ ਕਮਰੇ 'ਚ ਅਗਰ ਅਸੀਂ ਉਹਨਾਂ ਦੇ ਰੂਮ 'ਚ ਜਾਂਦੇ ਆ, ਉਹ ਜੁਡੀਸ਼ੀਅਲ ਕੰਪਲੈਕਸ ਦਾ ਰੂਮ ਹੈ, ਸਾਡਾ ਜਾਣਾ ਸਾਡਾ ਫਰਜ਼ ਹੈ, ਸਾਡਾ ਕੰਮ ਹੈ, ਸਾਡਾ ਸਟਾਫ ਵੀ ਜਾਂਦਾ, ਅਸੀਂ ਖੁਦ ਵੀ ਜਾਂਦੇ ਆ, ਠੀਕ ਹੈ। ਤੁਸੀਂ ਅਗਰ ਤੁਹਾਨੂੰ ਕੋਈ ਚੀਜ਼ ਪੁੱਛ ਲਈ ਤੇ ਤੁਸੀਂ ਇੰਨੇ ਅਗਰੈਸਿਵ ਹੋ ਜਾਓਗੇ ਕਿ ਤੁਸੀਂ ਪੱਗਾਂ ਲਾਹੁਣ ਲੱਗ ਜਾਓਗੇ, ਐ ਬਰੂਟਲੀ ਮੈਨ ਹੈਂਡਲ ਕਰਨ ਲੱਗ ਜਾਓਗੇ, ਤੁਹਾਨੂੰ ਕੋਈ ਪੁੱਛਣ ਵਾਲਾ ਨਹੀਂ। ਜਦੋਂ ਕੋਈ ਪੁੱਛੂਗਾ ਨਹੀਂ ਤੇ ਸਾਡੀ ਬਾਰ ਸਾਡੀ ਬਾਰ ਕੌਂਸਲ ਬਹੁਤ ਸਟਰੋਂਗ ਹੈ। ਤੁਹਾਨੂੰ ਬੜੀ ਕਲੀਅਰ ਸ਼ਬਦਾਂ 'ਚ ਕਹਿ ਦੇਵਾਂ, ਸਾਰਾ ਸਟਾਫ ਗਲਤ ਨਹੀਂ ਹੈਗਾ, ਜੁਡੀਸ਼ੀਅਲ ਸਟਾਫ ਸਾਰਾ ਗਲਤ ਨਹੀਂ ਹੈ। ਕੁਝ ਬੰਦੇ ਹੀ ਕਹਿੰਦੇ ਆ ਨਾ, ਉਹ ਆਟੇ 'ਚ ਨੂਨ ਵਾਲਾ ਕੰਮ ਹੈ, ਆਟੇ 'ਚ ਨੂਨ ਵਾਲਾ ਕੰਮ ਹੈ।
ਹਾਂ ਹਾਂ।
ਅਸੀਂ ਉਹਨਾਂ ਬੰਦਿਆਂ ਦੇ ਖਿਲਾਫ, ਉਹ ਕਲਪ੍ਰਿਟਸ ਦੇ ਖਿਲਾਫ ਅਸੀਂ ਐਫ ਆਈ ਆਰ ਕਰਵਾਉਣੀ ਹੈ। ਉਹਨਾਂ ਨੂੰ ਅਸੀਂ ਨਹੀਂ ਚਾਹੁੰਦੇ ਸਾਡੀ ਬਾਰ ਦੇ ਵਿੱਚ, ਸਾਡੀ ਕੋਰਟ ਦੇ ਵਿੱਚ ਇੱਥੇ ਕੰਮ ਕਰਨ।
ਮੰਗਾਂ ਕੀ ਸੀਗੀਆਂ ਸਰ ਆਪਣੀਆਂ ਵੀ ਜਿਹੜੀਆਂ ਜਿਹਦੇ ਕਰ-
ਸਾਡੀਆਂ ਮੰਗਾਂ ਇਹ ਹੈ ਕਿ ਇੱਕ ਤਾਂ ਟਰਮੀਨੇਸ਼ਨ ਉਹਨਾਂ ਦੀ, ਉਸ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਖਿਲਾਫ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੈ ਉਹ ਓਪਨ ਕਰਾਣੀ ਹੈ ਅਸੀਂ, ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਤੇ ਉਹਨਾਂ ਦੇ ਉੱਪਰ ਨੋਨ ਬੇਲੇਬਲ ਅਫੈਂਸ, ਜੋ ਕਿ ਉਹਨਾਂ ਨੇ ਦਰਵਾਜ਼ਾ ਬੰਦ ਕਰਕੇ ਦੋ ਵਕੀਲਾਂ ਨੂੰ ਕੁੱਟਿਆ ਤੇ ਇੱਕ ਰਿਲੀਜੀਅਸ ਜਿਹੜਾ ਸਾਡਾ ਮੋਟੋ ਹੁੰਦਾ, ਸਾਡੀ ਪੱਗ ਹੁੰਦੀ ਹੈ, ਉਹ ਪੱਗ ਉਤਾਰਿਆ, ਉਹਦੇ ਉਸ ਉਸ ਗੱਲ ਕਰਕੇ ਨੋਨ ਬੇਲੇਬਲ ਅਫੈਂਸ 'ਚ ਪਰਚੇ ਚਾਹੀਦੇ ਨੇ ਸਾਨੂੰ। ਹੋਰ ਅਸੀਂ ਕੀ ਮੰਗਦੇ ਹਾਂ ਜੀ?
ਕਿਵੇਂ ਵੇਖਦੇ ਹੋ ਵੀ ਐਨੇ ਪੜ੍ਹ ਲਿਖ ਕੇ ਆਪਾਂ ਵਕੀਲ ਬਣਦੇ, ਉਸ ਤੋਂ ਬਾਅਦ ਇਹੋ ਜਿਹੀ ਹਰਕਤ ਕਰਦੇ ਆ ਵੀ ਪੱਗਾਂ ਲਾਹਣ ਵਾਲੀ ਜਿਹੜੇ ਕੰਮ ਕੀਤੇ ਜਾਂਦੇ ਨੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ?
ਸਰ ਮੈਂ ਤੁਹਾਨੂੰ ਉਹੀ ਕਿਹਾ, ਸਾਡਾ ਸਟਾਫ ਬਹੁਤ ਕੁਆਲੀਫਾਈਡ ਹੈ।
ਹਾਂ। ਹੂੰ।
ਇਹ ਕੁਝ ਲੋਕ ਹੀ ਨੇ ਆਟੇ ਦੇ ਵਿੱਚ ਨਾ ਨੂਨ ਵਾਲੇ ਲੋਕ ਨੇ ਜਿਹੜੇ ਕਿ ਪੂਰੇ ਸਟਾਫ ਨੂੰ ਬਦਨਾਮ ਕਰਦੇ ਆ। ਅਸੀਂ ਸਾਡੀ ਪਹਿਲਾਂ ਵੀ ਇਹਨਾਂ ਨਾਲ ਝੜਪਾਂ ਹੁੰਦੀਆਂ ਨੇ, ਇਹ 'ਚ ਕੋਈ ਦੋ ਰਾਏ ਨਹੀਂ, ਝੜਪਾਂ ਨਹੀਂ ਹੁੰਦੀਆਂ, ਪਰ ਮੈਨ ਹੈਂਡਲਿੰਗ ਤੱਕ ਝੜਪ ਹੋ ਜੇ, ਇਹਨੂੰ ਕੌਣ ਬਰਦਾਸ਼ਤ ਕਰੇਗਾ?
ਹੂੰ, ਬਿਲਕੁਲ।
ਤੁਸੀਂ ਕਰੋਗੇ, ਮੈਂ ਕਰੂੰਗਾ, ਤੂੰ ਤੁਸੀਂ ਕਰੋਗੇ, ਕੋਈ ਜਾਣਾ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ।
ਕੋਈ ਵੀ ਨਹੀਂ ਕਰੇਗਾ।
ਸਾਡਾ ਸਿਰਫ ਇੱਕ ਆਹ ਵਾ, ਜਿਨ੍ਹਾਂ ਜਿਹੜੇ ਕਲਪ੍ਰਿਟ ਨੇ, ਠੀਕ ਹੈ, ਜਿਨ੍ਹਾਂ ਨੇ ਕੁੱਟਿਆ ਵਾ, ਠੀਕ ਹੈ, ਵਕੀਲਾਂ ਨੂੰ ਪੱਗ ਲਾਹੀ ਹੈ, ਠੀਕ ਹੈ, ਉਹਨਾਂ ਦੇ ਜੋ ਉਹਨਾਂ ਨੂੰ ਰਿਲੀਫ ਬਣਦਾ ਵਾ ਐਡਮਿਨਿਸਟ੍ਰੇਟਿਵ ਲੈਵਲ ਤੇ, ਬਾਰ ਬਾਰ ਕੌਂਸਲ ਉਹਨਾਂ ਦੇ ਨਾਲ ਖੜੀ ਹੈ, ਅਸੀਂ ਹਰ ਟਾਈਮ ਉਹਨਾਂ ਦੇ ਨਾਲ ਖੜਾਂਗੇ, ਠੀਕ ਹੈ। ਸੋ ਸਾਡੀ ਰਿਕੁਐਸਟ ਹੈ ਕਿ ਬਈ ਕਾਈਂਡਲੀ ਜੁਡੀਸ਼ੀਅਲ ਸਟਾਫ ਨੂੰ ਵੀ ਕਿ ਵੀ ਤੇ ਜੱਜਿਸ ਨੂੰ ਵੀ। ਸਾਡੇ ਆਨਰੇਬਲ ਸੈਸ਼ਨ ਜੱਜ ਸਾਹਿਬ ਵੀ ਅੱਜ ਆ ਗਏ ਨੇ, ਉਹ ਵੀ ਮੈਟਰ 'ਚ ਇਨਵੋਲਵ ਹੋ ਗਏ ਆ। ਸਾਡੇ ਹਾਈ ਕੋਰਟ ਵੀ ਇਹ ਮੈਟਰ ਚੱਲ ਗਿਆ ਕਿ ਬਈ ਅਸੀਂ ਬਿਨਾਂ ਮਤਲਬ ਤੋਂ ਧਰਨਾ ਨਹੀਂ ਲਾਉਂਦੇ।
ਧਰਨਾ ਹੁਣ ਚੱਲਦਾ ਰਹੇਗਾ ਇਸ ਤਰੀਕੇ ਨਾਲ ਹਲੇ?
ਸਰ, ਐਦਾਂ ਵਾ ਜੀ, ਜਦ ਤੱਕ ਰਿਲੀਫ ਨਹੀਂ ਮਿਲੇਗਾ, ਜੋ ਸਾਨੂੰ ਦਿਖੇਗਾ ਕਿ ਰਿਲੀਫ ਮਿਲ ਗਿਆ, ਤਦ ਤੱਕ ਜੀ ਸਾਡਾ ਨੋ ਵਰਕ ਹੋਏਗਾ।
ਹਾਂ,
ਸਟ੍ਰਾਈਕ ਨਹੀਂ ਅਸੀਂ ਕਰਦੇ, ਅਸੀਂ ਨੋ ਵਰਕ ਕਰਦੇ ਆ ਜੀ।
ਕੰਮ ਹੀ ਬੰਦ ਕਰ ਦਿੱਤਾ ਜਾਏਗਾ।
ਨੋ ਵਰਕ ਭਾਜੀ, ਸਟ੍ਰਾਈਕ ਨਹੀਂ ਹੁੰਦੀ ਸਾਡੀ, ਨੋ ਵਰਕ ਹੁੰਦਾ ਜੀ।
ਠੀਕ। ਸੋ ਬਾਈ ਜੀ, ਕਿਵੇਂ ਵੇਖਦੇ ਹੋ ਵੀ ਐਡੇ ਜਿੱਥੇ ਲੋਕਾਂ ਨੂੰ ਨਿਆਂ ਮਿਲਦਾ, ਉੱਥੇ ਜਿਹੜੇ ਵਕੀਲ ਨੇ ਉਹਨਾਂ ਨਾਲ ਹੀ ਮਾਰਕੁੱਟ ਕੀਤੀ ਜਾਂਦੀ ਹੈ?
ਸਰ, ਇੱਥੇ ਪ੍ਰੋਸੈਸਰ ਸਰਵਰ ਰੂਮ ਆ, ਉਹਨਾਂ ਨੇ ਕੁੰਡਾ ਲਾ ਕੇ ਸਾਡੇ ਵਕੀਲ ਭਾਈਚਾਰੇ ਦੇ ਦੋ ਮੈਂਬਰ ਨੇ ਬਾਰ ਕੌਂਸਲ ਦੇ, ਉਹਨਾਂ ਸਾਰਿਆਂ ਨੇ ਉਹਨੂੰ ਮੈਂਟਲੀ ਇੰਟੈਂਸ਼ਨ ਨਾਲ ਜਾਣ ਬੁੱਝ ਕੇ ਕੁੱਟਿਆ ਜੀ।
ਹੂੰ ਹੂੰ ਹੂੰ
ਤੇ ਆਪ ਸਾ- ਜੇ ਸਾਡੇ ਵਕੀਲ ਹੀ ਸੇਫ ਨਹੀਂ ਹੈਗੇ, ਅਸੀਂ ਦੂਜਿਆਂ ਨੂੰ ਕੀ ਜਸਟਿਸ ਦੇ ਸਕਦੇ ਹਾਂ? ਸਾਡੇ ਵਕੀਲ ਹੀ ਨਹੀਂ ਸੇਫ ਹੈਗੇ। ਦੋ ਬੰਦੇ ਅਸੀਂ ਕੰਮ ਕਰਕੇ ਗਏ ਆ, ਪ੍ਰੋਸੈਸਰ ਰੂਮ ਆ, ਚਾਹੇ ਅਸੀਂ ਸੰਮਣ ਵਾਸਤੇ ਜਾਂਦੇ ਆ, ਚਾਹੇ ਅਸੀਂ ਵਾਰੰਟ ਵਾਸਤੇ ਜਾਂਦੇ ਆ, ਕੋਈ ਇਨਫੋਰਮੇਸ਼ਨ ਵਾਸਤੇ ਜਾਂਦੇ ਆ, ਕੋਈ ਫੀਸ ਜਮ੍ਹਾਂ ਕਰਵਾਉਣ ਜਾਂਦੇ ਆ, ਉਹ ਸਾਰਾ ਪੂਰਾ ਸਟਾਫ ਹੀ ਸਾਡੇ ਵਕੀਲ ਭਾਈਚਾਰੇ ਤੇ ਉੱਤੇ ਹੈਵੀ ਹੋ ਗਿਆ, ਕੁੰਡਾ ਲਾ ਲਿਆ, ਕੁੱਟਿਆ।
ਹੂੰ
ਉਸ ਤੋਂ ਬਾਅਦ ਜਦੋਂ ਪਿੱਛੇ ਬਾਰਾਂ ਵਕੀਲਾਂ ਸਾ ਧਰਨੇ ਲਾਏ, ਬੈਕ ਸਾਈਡ ਤੋਂ ਬੰਦਾ ਨਿਕਲ ਗਿਆ ਖਿੜਕੀ ਕੱਢ ਕੇ।
ਹੂੰ ਅੱਛਾ ਜੀ।
ਭੱਜ ਵੀ ਭੱਜੇ ਕਿਉਂ?
ਉਹਦੀ ਫੋਟੋ ਵੀ ਸਾਡੇ ਉਹ ਬੰਦਾ ਕਮਰੇ ਚੋਂ ਬੈਕ ਸਾਈਡ ਵਿੰਡੋ ਚੋਂ ਭੱਜ ਗਿਆ, ਉਹਦੀ ਫੋਟੋ ਵੀ ਆਈ ਹੋਈ ਹੈ ਜੀ।
ਅਗਰ ਕਲਪ੍ਰਿਟ ਨਹੀਂ ਸੀ, ਭੱਜੇ ਕਿਉਂ?
ਵਿੰਡੋ 'ਚ ਭੱਜ, ਹਾਂਜੀ, ਭੱਜਦਿਆਂ ਨਹੀਂ, ਵਿੰਡੋ ਓਪਨ ਸੀ, ਸਾਫ ਪਤਾ ਲੱਗਦਾ ਹੀ ਭੱਜਿਆ ਹੋਇਆ।
ਭੱਜਦਿਆਂ ਦੀ? ਅੱਛਾ ਜੀ। ਹੂੰ
ਜੇ ਕੁੰਡਾ ਖੋਲਿਆ, ਅੰਦਰ ਹੈ ਹੀ ਨਹੀਂ ਤੇ ਬੰਦਾ ਕਿੱਥੇ ਗਿਆ?
ਬਿਲਕੁਲ।
ਵਿੰਡੋ 'ਚ ਨਿਕਲ ਗਿਆ, ਵਿੰਡੋ 'ਚ ਭੱਜ ਗਿਆ। ਸਾਡੇ ਇੱਥੇ ਵਕੀਲ ਸੇਫ ਨਹੀਂ ਹੈਗੇ ਕੁਝ ਕੁ ਬੰਦਿਆਂ ਕਰਕੇ। ਅਸੀਂ ਤਾਂ ਇਹੀ ਮੰਗ ਕਰਦੇ ਵੀ ਉਹਨਾਂ ਦੇ ਪਰਚੇ ਕੀਤੇ ਜਾਣ, ਨਾਨ ਬੇਲੇਬਲ ਅਫੈਂਸ ਦੇ ਵਿੱਚ ਅਰੈਸਟ ਪਾਈ ਜਾਵੇ ਉਹਨਾਂ ਦੀ।
ਹੂੰ ਤੇ ਕੀ ਪਹਿਲਾਂ ਵੀ ਕਦੇ ਇਸ ਤਰੀਕੇ ਦਾ ਮਾਹੌਲ ਅ, ਅਦਾਲਤ?
ਠੀਕ।
ਲੜਾਈ ਵਾਲਾ ਤੁਹਾਨੂੰ ਪਹਿਲਾਂ ਵੀ ਦੱਸਿਆ, ਲੜਾਈ ਵਾਲਾ ਕਦੇ ਮਾਹੌਲ ਨਹੀਂ ਹੋਇਆ,
ਸਰ, ਪਹਿਲਾਂ ਕਦੀ
ਹਾਂ
ਮੈਨ ਹੈਂਡਲਿੰਗ ਵਾਲਾ ਨਹੀਂ ਹੋਇਆ।
ਮਾਹੌਲ ਇਦਾਂ ਨਹੀਂ ਹੋਇਆ।
ਅਗਰੈਸ਼ਨ ਹੁੰਦੇ ਨੇ, ਅਗਰੈਸ਼ਨ ਦੇਖੋ, ਵਰਕ ਪ੍ਰੈਸ਼ਰ ਹੈ, ਵਰਕ ਪ੍ਰੈਸ਼ਰ ਹੈ, ਉਹਨਾਂ ਦੇ ਵੀ ਪ੍ਰੈਸ਼ਰ, ਸਾਡੇ ਦੇ ਵੀ ਪ੍ਰੈਸ਼ਰ ਹੈ, ਪਰ ਮੈਨ ਹੈਂਡਲਿੰਗ ਕਿੱਥੇ ਤੱਕ ਜਾਇਜ਼ ਹੈ?
ਹਾਂ, ਅਗਰੈਸ਼ਨ ਹਰੇਕ ਜਗ੍ਹਾ ਚੱਲਦਾ ਰਿਹਾ। ਬਿਲਕੁਲ। ਹੂੰ
ਜਿਹੜਾ ਵੀ ਉਹਨਾਂ ਦੇ ਪਿੱਛੇ ਆਊਗਾ, ਉਹਨਾਂ ਨੂੰ ਆਹ ਪੁੱਛੋ ਕਿ ਯਾਰ ਮੈਨ ਹੈਂਡਲਿੰਗ ਕਿੱਥੇ ਤੱਕ ਜਾਇਜ਼ ਆ?
ਬਿਲਕੁਲ।
ਕੋਈ ਵੀ ਆਵੇ, ਕੋਈ ਵੀ ਪੁੱਛੇ ਤੁਹਾਨੂੰ, ਉਹਨੂੰ ਪੁੱਛੋ ਕਿ ਮੈਨ ਹੈਂਡਲਿੰਗ ਕਰਨੀ ਕਿਆ ਠੀਕ ਹੈ?
ਹੂੰ
ਕਿ ਐਸੀ ਕਿਸੇ ਨਾਲ ਮੈਨ ਹੈਂਡਲ ਕੀਤਾ? ਐਸੀ ਜਿਹੜਾ ਰਾਈਟ ਸੀ ਸਾਡਾ ਧਰਨਾ ਲਾਣਾ, ਅਸੀਂ ਲਾਇਆ।
ਬਿਲਕੁਲ।
ਉਹ ਇੱਕ ਤਾਂ ਮੈਨ ਹੈਂਡਲ ਕਰੀਏ, ਉਸ ਤੋਂ ਬਾਅਦ ਅਸੀਂ ਧਰਨਾ ਲਾ ਲਈਏ, ਉਹ ਨਹੀਂ।
ਹੂੰ
ਜਿਹੜੀ ਚੀਜ਼ ਗਲਤ ਹੋਈ ਹੈ, ਉਹ ਗਲਤ ਹੋਈ ਹੈ।
protest ਵੀ ਸਾਡਾ ਦਾ protest ਵੀ ਬਹੁਤ ਸ਼ਾਂਤ ਮਾਹੌਲ ਨਾਲ ਆ, ਕੋਈ ਹੱਥ ਹੱਥੋਂ ਪਾਈ ਵਾਲਾ protest ਨਹੀਂ ਹੈਗਾ ਸਾਡਾ।
ਠੀਕ ਹੈ, ਹਾਂਜੀ। ਹਾਂ, ਬਿਲਕੁਲ।
ਰਿਟਨ ਦੇ ਵਿੱਚ ਸੈਸ਼ਨ ਜੱਜ ਸਾਹਿਬ ਨੂੰ ਰਿਕੁਐਸਟ ਭੇਜੀ ਗਈ ਆ, ਕੰਪਲੇਂਟ ਭੇਜੀ ਗਈ ਆ, ਜੋ ਬਣਦੀ ਕਾਰਵਾਈ ਉਹ ਕਰਨਗੇ। ਸਾਨੂੰ ਤਾਂ ਬਸ ਜਿਹੜੇ ਸਾਡੇ ਵਕੀਲ ਭਾਈ ਦਾ ਹੱਥ ਚੱਕਿਆ, ਉਹਦੇ ਤੇ ਪਰਚਾ ਹੋਣਾ ਚਾਹੀਦਾ, ਉਹ ਡਿਸਮਿਸ ਹੋਣਾ ਚਾਹੀਦਾ, ਨਾਨ ਬੇਲੇਬਲ 'ਚ ਉਹ ਅਰੈਸਟ ਹੋਣਾ ਚਾਹੀਦਾ।
ਠੀਕ ਹੈ।
ਸਾਡੇ ਤਾਂ ਇਹੀ ਰਿਕੁਐਸਟ ਹੈ ਜੀ।